ਜਿਹੜਾ ਡੌਗ ਮਿੱਤਰੋ ਤੁਸੀਂ ਆ ਹੁਣ ਵੇਖੀ ਜਾਂਦੇ ਹੋ ਨਾ, ਇੰਡੀਆ ਦੇ ਵਿੱਚ ਸਭ ਤੋਂ ਵੱਧ ਡੌਗ ਸ਼ੋਅ ਜਿੱਤਣ ਵਾਲਾ ਡੌਗ ਆ ਇਹ ਟੀ ਐਮ ਨਸਲ ਦੇ ਵਿੱਚ, ਤੇ ਪਿੰਡ ਕੋਟਲੀ ਅਵਲ ਵਾਲੇ ਵੀਰਾਂ ਕੋਲ ਆ ਮਿੱਤਰੋ ਇਹ ਡੌਗ। ਤੇ ਜੇ ਗੱਲ ਕਰੀਏ ਹਾਈਟ ਦੇ ਵਿੱਚ, ਹਿਮਾਲੀਅਨ ਸੀਪ ਡੌਗ ਆ ਜਿਹੜੇ ਮਿੱਤਰੋ, ਆ ਬਲੈਕ ਰੰਗ ਦਾ ਡੌਗ ਤੁਸੀਂ ਦੇਖੀ ਜਾਂਦੇ ਹੋ, ਸਭ ਤੋਂ ਵੱਡੀ ਹਾਈਟ ਦਾ ਡੌਗ ਵੀ ਇਹਨਾਂ ਵੀਰਾਂ ਕੋਲ ਹੀ ਆ। ਸਾਰੀ ਗੱਲਬਾਤ ਕਰਾਉਣੇ ਆ ਵੀਰਾਂ।
ਨਾ ਜਦੋਂ ਮੰਨ ਕੇ ਬੱਚਾ ਇਹ, ਇਹਨੇ ਇੱਕ ਸਾਲ ਚ ਆਪਦੀ ਗਰੋਥ ਲੈਣੀ ਹੈ ਪੂਰੀ।
ਹਾਂਜੀ।
ਜਿਹੜੀ ਹਾਈਟ ਇੱਕ ਸਾਲ ਦੇ ਵਿੱਚ ਲੈ ਲੈਂਦੇ ਇਹ, ਜਿਵੇਂ ਹੁਣ ਇੱਕ ਸਾਲ ਚ ਹਾਈਟ ਆਪਦੀ ਪੂਰੀ ਪੂਰੀ ਕਰ ਗਿਆ।
ਠੀਕ ਹੈ, ਠੀਕ ਹੈ।
ਇੱਕ ਸਾਲ ਇਹਨਾਂ ਦਾ ਫੁੱਲ ਗੌਰ ਰੱਖਣੀ ਪੈਂਦੀ ਹੈ।
ਦੋਨਾਂ ਦੇ ਵਿੱਚ ਫਰਕ ਕੀ ਹੈ ਨਸਲਾਂ ਦੇ?
ਫਰਕ ਇਹਨਾਂ ਨਾ ਅੱਜ ਤੱਕ ਜ਼ਿਆਦਾਤਰ ਕਿਸੇ ਨੂੰ ਫਰਕ ਦਾ ਪਤਾ ਨਹੀਂ ਲੱਗਿਆ। ਇਹ ਫਰਕ ਮੈਂ ਤੁਹਾਨੂੰ ਦੱਸਦਾ ਜੀ।
ਹਾਂਜੀ, ਹੈ।
ਐਸ ਬਰੀਡ ਦੇ ਵਿੱਚ, ਤਿੱਬਤਨ ਮਾਸਟਿਫ ਦੇ ਵਿੱਚ ਸਭ ਤੋਂ ਵੱਧ ਸ਼ੋਅ ਜਿੱਤਣ ਵਾਲਾ ਡੌਗ ਹੈ।
ਠੀਕ ਹੈ, ਜਿਵੇਂ ਆਪਾਂ ਇੱਧਰ ਨਿਗਾਹ ਮਾਰਦੇ ਹਾਂ, ਲੈਣਾ ਲਾਂਗਾ ਮੰਗਾ ਇਸੇ ਦੀ ਦੇਣਾ।
ਬੱਚੇ ਆਪਣੇ ਕੋਲ ਹੁੰਦੇ ਆ ਜੀ, ਬਰੀਡਿੰਗ ਕਰਦੇ ਆ ਬਹੁਤ, ਮੰਨ ਕੇ ਚਲੋ ਸੋਚ ਸਮਝ ਕੇ ਬਰੀਡਿੰਗ ਕਰਦੇ ਆ ਅਸੀਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹਦੇ ਕੋਲ ਵੀ ਸਾਡੇ ਕੈਨਲ ਦਾ ਬੱਚਾ ਜਾਵੇ ਤੇ ਉਹ ਚੰਗਾ ਬਣੇ ਪੂਰਾ।
ਠੀਕ ਹੈ। ਇੰਡੀਆ ਦਾ ਜਾਂ ਪੰਜਾਬ ਦਾ ਤਾਂ ਕਹਿ ਸਕਦੇ ਹਾਂ ਵੀ ਸਭ ਤੋਂ ਵੱਡਾ ਡੌਗ ਉਹ ਵੀ ਵੀਰਾਂ ਕੋਲ ਹੀ ਆ।
ਹਾਂਜੀ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ ਮਿੱਤਰੋ, ਇੰਡੀਅਨ ਬਰੀਡ ਦੀ। ਜਿਵੇਂ ਤੁਸੀਂ ਜ਼ਿਆਦਾਤਰ ਨਸਲਾਂ ਦੇਖੀਆਂ ਵੀ ਅਮਰੀਕਨ ਬੁਲੀ ਜਾਂ ਪਿਟਬੁਲ, ਬਹੁਤ ਨਸਲਾਂ ਆ ਗਈਆਂ ਮਾਰਕੀਟ ਦੇ ਵਿੱਚ, ਤੇ ਜਿਹੜੀ ਇੰਡੀਅਨ ਬਰੀਡ ਆ ਇਹ ਲੁਪਤ ਹੋ ਚੁੱਕੀ ਕਹਿ ਸਕਦੇ ਆ ਆਪਾਂ, ਲਗਭਗ ਲੋਕ ਇਹਨੂੰ ਭੁੱਲਦੇ ਜਾਂਦੇ ਆ। ਤੇ ਇਹ ਬਰੀਡ ਨੂੰ ਜੇ ਆਪਾਂ ਕਹੀਏ ਕੁਝ ਬੰਦੇ ਚਰਿੰਦੇ ਭਰਾ ਜਿਹੜੇ ਬਚਾਈ ਬੈਠੇ ਆ, ਅੱਜ ਉਹ ਵੀਰ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ ਜਿਹੜੇ ਪਿਛਲੇ ਸਤਾਰਾਂ ਸੋਲਾਂ ਸਤਾਰਾਂ ਸਾਲਾਂ ਤੋਂ ਇਹ ਬਰੀਡ ਦੇ ਨਾਲ ਜੁੜੇ ਹੋਏ ਆ। ਆਪਾਂ ਬੈਠੇ ਆ ਮਿੱਤਰੋ ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਸੋ ਸਾਰੀ ਗੱਲਬਾਤ ਬਾਈ ਸੁਖਵਿੰਦਰ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਵੀ ਸੁਖਵਿੰਦਰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਪਿਛਲੇ ਸੋਲਾਂ ਸਤਾਰਾਂ ਸਾਲਾਂ ਤੋਂ ਇਹ ਬਰੀਡ ਪਾ ਰਹੇ ਆ ਆਪਾਂ।
ਹਾਂਜੀ, ਦੋ ਹਜ਼ਾਰ ਸੱਤ ਤੋਂ ਆਪਾਂ ਲੱਗੇ ਹੋਏ ਹਾਂ।
ਠੀਕ ਹੈ।
ਹਾਂਜੀ
ਤੇ ਜ਼ਿਆਦਾਤਰ ਜੇ ਆਪਾਂ ਇਹ ਕੁੱਤੇ ਦੇਖਦੇ ਆ, ਲਗਭਗ ਹੁਣ ਜਿਵੇਂ ਕਹੀਏ ਦੇਖ ਕੇ ਭੈ ਆਉਂਦਾ ਕੁੱਤੇ ਤੋਂ ਪੂਰਾ, ਰੱਖਣ ਲੱਗਿਆ ਬੰਦਾ ਵੀ ਇੱਕ ਵਾਰੀ ਤਾਂ ਸੋਚਦਾ ਵੀ ਯਾਰ ਆਪਾਂ ਐਡਾ ਵੱਡਾ ਸ਼ੇਰ ਹੀ ਪਾਲੀ ਜਾਂਦੇ ਆ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਕਿਵੇਂ ਪਹਿਲਾ ਡੌਗ ਕਿਹੜਾ ਸੀ ਤੇ ਕੀ ਮਕਸਦ ਸੀਗਾ ਉਦੋਂ ਕੁੱਤਾ ਲਿਆਉਣ ਦਾ, ਕਿ ਤਾਂ ਇਹ ਸੀਗਾ ਵੀ ਆਪਾਂ ਬਰੀਡ ਬਚਾਉਣੀ ਆ?
ਨਹੀਂ, ਉਦੋਂ ਤਾਂ ਬਚਪਨ ਦੇ ਵਿੱਚ ਮੰਨ ਕੇ ਚਲੋ ਆਪਾਂ ਜਿਹੜਾ ਪਹਿਲਾ ਡੌਗ ਲਿਆਂਦਾ ਉਹ ਇਸੇ ਬਰੀਡ ਦਾ ਸੀ।
ਹਾਂਜੀ,
ਇਹ ਬਰੀਡ ਤਿੱਬਤਨ ਮਾਸਟਿਫ, ਆਪਾਂ ਦੋ ਬਰੀਡਾਂ ਦੇ ਕੰਮ ਕਰਦੇ ਹਾਂ, ਹਿਮਾਲਯਨ ਸ਼ੀਪ ਡੌਗ ਗੱਦੀ ਤੇ ਤਿੱਬਤਨ ਮਾਸਟਿਫ।
ਠੀਕ ਹੈ, ਠੀਕ ਹੈ,
ਜੇ ਪਿੱਛੇ ਤੋਂ ਗੱਲ ਕਰੀਏ ਤਾਂ ਦੋਨੇ ਬਰੀਡਾਂ ਹੀ ਇੰਡੀਆ ਦੀਆਂ, ਇੰਡੀਆ ਨਾਲ ਇਹਨਾਂ ਦਾ ਕੰਟੈਕਟ ਹੈਗਾ, ਠੀਕ ਹੈ ਜੀ।
ਠੀਕ ਹੈ। ਇਹ ਪਿਛੋਕੜ ਇੰਡੀਆ ਦਾ ਹੀ ਆ।
ਹਾਂ, ਪਿਛੋਕੜ ਇੰਡੀਆ ਦਾ।
ਠੀਕ ਹੈ,
ਤੇ ਦੋ ਹਜ਼ਾਰ ਸੱਤ ਦੇ ਵਿੱਚ ਰੈੱਡ ਕਲਰ ਦਾ ਇੱਕ ਤਿੱਬਤਨ ਮਾਸਟਿਫ ਡੌਗ ਆਪਣੇ ਕੋਲੇ ਆ ਗਿਆ ਸੀਗਾ ਕਿਸੇ ਮਿੱਤਰ ਤੋਂ, ਬਹੁਤ ਚੰਗਾ, ਤੇ ਉਹ ਆਪਣੇ ਕੋਲੇ ਰਿਹਾ ਤਿੰਨ ਕੁ ਸਾਲ।
ਠੀਕ ਹੈ। ਤਿੰਨ ਸਾਲ।
ਹਾਂਜੀ।
ਹਾਂਜੀ,
ਫਿਰ ਉਸ ਤੋਂ ਬਾਅਦ ਜਿਵੇਂ ਕਹਿ ਦਈਏ ਆਪਾਂ ਪਿਟਬੁਲ ਬੁਲੀ ਦਾ ਕਰੇਜ ਆ ਗਿਆ ਥੋੜ੍ਹੇ ਜਿਹੇ, ਉਹ ਵੀ ਰੱਖਣੇ ਸ਼ੁਰੂ ਕੀਤੇ ਅਸੀਂ।
ਠੀਕ ਹੈ।
ਫਿਰ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਾਂ ਇੱਕ ਰੋਜਰ ਨਾਲ ਦਾ ਰੋਜਰ ਨਾਮ ਦਾ ਡੌਗ ਲਿਆਂਦਾ, ਆਪਣਾ ਮਿੱਤਰ ਸਾਡਾ ਆਦੇਸ਼ ਗੁੜਗਾਵਾਂ ਤੋਂ, ਉਹਨਾਂ ਕੋਲੋਂ ਲਿਆ ਸੀ ਉਹ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਗੁੜਗਾਉਂ ਤੋਂ ਲਿਆਂਦਾ ਇੱਥੇ।
ਹਾਂ, ਗੁੜਗਾਵਾਂ ਤੋਂ ਇੱਥੇ ਲਿਆਂਦਾ। ਉਹ ਕਾਫੀ ਮੰਨ ਕੇ ਚਲੋ ਵੀ ਚਰਚਾ 'ਚ ਰਿਹਾ ਡੌਗ।
ਠੀਕ ਹੈ। ਤੇ ਜੇ ਆਪਾਂ ਹੁਣ ਰੋਜਰ ਦੀ ਗੱਲ ਕਰੀਏ, ਉਹਦੀ ਹਾਈਟ ਕਿੱਡੀ ਕੁ ਸੀ?
ਰੋਜਰ ਦੀ ਹਾਈਟ ਜੀ ਪੈਂਤੀ ਇੰਚ ਹਾਈਟ ਸੀ।
ਠੀਕ ਹੈ, ਪੈਂਤੀ ਇੰਚ।
ਹਾਂਜੀ,
ਤੇ ਹਾਈਟ ਦੇ ਮਾਮਲੇ ਦੇ ਵਿੱਚ ਕਿੱਥੋਂ ਕੁ ਤੱਕ ਵਗ ਜਾਂਦੇ ਆ ਇਹ ਕੁੱਤੇ?
ਬਸ ਪੈਂਤੀ ਇੰਚ ਮੰਨ ਕੇ ਚਲੋ ਸਿਰਾ ਹੀ ਹੁੰਦਾ। ਰੋਜਰ ਦੀ ਹਾਈਟ ਉਸ ਟਾਈਮ ਇੰਡੀਆ ਦਾ ਸਭ ਤੋਂ ਉੱਚਾ ਡੌਗ ਸੀ ਉਹ।
ਠੀਕ ਹੈ। ਠੀਕ ਹੈ।
ਹਾਂਜੀ
ਇੰਡੀਆ ਦਾ ਸਭ ਤੋਂ ਉੱਚਾ ਡੌਗ। ਤੇ ਪਿੱਛੇ ਜੇ ਕੰਪੀਟੀਸ਼ਨ ਹੋਇਆ, ਇੱਕ ਹੋਰ ਤੁਹਾਨੂੰ ਨਸਲ ਦੇ ਦਰਸ਼ਨ ਕਰਾਵਾਂਗੇ। ਤੇ ਜਿਵੇਂ ਕਹਦੀਏ ਹੁਣ ਵੀ ਆਪਾਂ ਇੰਡੀਆ ਦਾ ਜਾਂ ਪੰਜਾਬ ਦਾ ਤਾਂ ਕਹਿ ਸਕਦੇ ਹਾਂ ਵੀ ਸਭ ਤੋਂ ਵੱਡਾ ਡੌਗ ਉਹ ਵੀ ਵੀਰਾਂ ਕੋਲ ਹੀ ਆ।
ਹਾਂਜੀ ਹਾਂਜੀ।
ਤੇ ਉਹਦੀ ਹਾਈਟ ਕਿੰਨੀ ਹੈ ਜੀ ਆਪਣੇ ਕੋਲ?
ਉਹਦੀ ਵੀ ਹਾਈਟ ਚੌਂਤੀ ਪਲੱਸ ਆ, ਉਹ ਸਾਢੇ ਚੌਂਤੀ ਇੰਚ ਹੋਊਗਾ, ਚੌਂਤੀ ਕੁ ਲਾ ਲਓ, ਚੌਂਤੀ ਇੰਚ ਹੋਊਗਾ।
ਹਾਂਜੀ। ਠੀਕ ਹੈ।
ਉਹ ਰੋਜਰ ਦਾ ਬੱਚਾ ਹੀ ਆਪਣੇ ਕੋਲੇ, ਕਿਉਂਕਿ ਅੱਧੇ ਡੌਗ ਆਪਣੇ ਇੱਥੇ ਰੱਖੇ ਹੋਏ ਆ, ਅੱਧੇ ਡੌਗ ਆਪਣੇ ਬਗਰਾੜੀ ਰੱਖੇ ਹੋਏ ਆ।
ਹਾਂਜੀ। ਠੀਕ ਹੈ, ਅੱਧੇ ਬਗਰਾੜੀ ਰੱਖੇ ਹੋਏ ਆ।
ਹਾਂਜੀ, ਅੱਧੇ ਬਗਰਾੜੀ ਰੱਖੇ।
ਤੇ ਬਾਕੀ ਡੌਗ ਦੇਖ ਸਕਦੇ ਹੋ ਮਿੱਤਰੋ, ਪੂਰਾ ਜੱਚਦਾ ਬੈਠਾ, ਜਿਵੇਂ ਕਹਦੀਏ ਦੇਖ ਕੇ ਪੂਰਾ ਡਰ ਲੱਗਦਾ ਕੁੱਤੇ ਨੂੰ।
ਹਾਂਜੀ ਹਾਂਜੀ।
ਤੇ ਜੇ ਹੁਣ ਆਪਾਂ ਇਹ ਕੁੱਤੇ ਦੀ ਗੱਲ ਕਰੀਏ, ਆਪਣੇ ਦਾ ਨਾਮ ਕੀ ਹੈ ਜੀ ਆਪਣੇ ਕੁੱਤੇ ਦਾ?
ਇਹਦਾ ਨਾਮ ਪਾਰਸ ਆ ਜੀ।
ਹਾਂਜੀ।
ਤੇ ਇਸ ਸਾਲ ਮੰਨ ਕੇ ਚਲੋ ਹੁਣੇ ਇੱਕ ਸਾਲ ਦਾ ਹੋ ਗਿਆ ਪੂਰਾ।
ਹਾਂਜੀ।
ਤੇ ਪੱਪੀ ਕਲਾਸ ਦੇ ਵਿੱਚ ਇਹ ਲੱਗਦਾ ਰਿਹਾ, ਕੇ ਸੀ ਆਈ ਦੇ ਸ਼ੋਆਂ ਤੇ, ਓਪਨ ਜਿਹੜੇ ਪਿੱਟ ਸ਼ੋਅ ਹੁੰਦੇ ਉਹਨਾਂ 'ਚ ਵੀ ਲੈ ਕੇ ਜਾਂਦੇ ਸੀ ਆਪਾਂ ਇਹਨੂੰ।
ਠੀਕ ਹੈ। ਠੀਕ ਹੈ।
ਐਸ ਬਰੀਡ ਦੇ ਵਿੱਚ, ਤਿੱਬਤਨ ਮਾਸਟਿਫ ਦੇ ਵਿੱਚ ਸਭ ਤੋਂ ਵੱਧ ਸ਼ੋਅ ਜਿੱਤਣ ਵਾਲਾ ਡੌਗ ਹੈ।
ਠੀਕ ਹੈ, ਜਿਵੇਂ ਆਪਾਂ ਇੱਧਰ ਨਿਗਾਹ ਮਾਰਦੇ ਹਾਂ, ਲੈਣਾ ਲਾਂਗਾ ਮੰਗਾ ਇਸੇ ਦੀ ਦੇਣਾ ਹੈ।
ਹਾਂਜੀ ਹਾਂਜੀ, ਬਹੁਤ ਮੰਨ ਕੇ ਸ਼ੋਅ ਜਿੱਤੇ ਇਹਨੇ।
ਠੀਕ ਹੈ। ਤੇ ਮਿੱਤਰੋ, ਜਿਹੜੀਆਂ ਟਰਾਫੀਆਂ ਤੁਸੀਂ ਉੱਤੇ ਚੱਲਦੀਆਂ ਕਲਿੱਪਾਂ ਵੀ ਵੇਖੀ ਜਾਂਦੇ ਹੋ, ਇਹ ਸਾਰੀਆਂ ਟਰਾਫੀਆਂ ਆਹ ਸੀਜ਼ਨ ਦੀਆਂ।
ਇੱਕ ਸੀਜ਼ਨ ਦੀਆਂ ਜਿੱਤੀਆਂ ਇਹਨੇ, ਤਿੰਨ ਮਹੀਨੇ ਜਿੱਤੀਆਂ ਇਹ ਟਰੋਫੀਆਂ।
ਠੀਕ ਹੈ। ਤੇ ਹੁਣ ਏਜ ਕਿੰਨੀ ਹੈ ਇਹਦੀ?
ਹੁਣ ਇੱਕ ਸਾਲ ਦਾ ਹੋ ਗਿਆ।
ਇੱਕ ਸਾਲ ਦਾ ਹੋ ਗਿਆ। ਤੇ ਮੰਨ ਕੇ ਚੱਲੋ ਮਿੱਤਰੋ, ਇਹਨੇ ਪੂਰੀ ਧੱਕ ਪਾਈ ਪਈ ਆ। ਜਿਵੇਂ ਕਹੀਏ ਕੈਨਲ ਵਾਲਿਆਂ ਨੂੰ ਪਤਾ ਲੱਗ ਜਾਂਦਾ ਜਦੋਂ ਜਾ ਕੇ ਰਿੰਗ 'ਚ ਖੜਦਾ ਵੀ ਪਹਿਲਾ ਜਾਂ ਦੂਜਾ ਨਾਮ ਤਾਂ ਇਹਦਾ ਹੈਗਾ ਹੀ ਹੈਗਾ।
ਹਾਂਜੀ, ਹੈਗਾ ਹੈਗਾ।
ਤੇ ਇਹਨੂੰ ਕਿੱਥੋਂ ਕੁ ਤੱਕ ਤੁਸੀਂ ਸੋਹਾਂ 'ਚ ਲੈ ਕੇ ਗਏ ਹੋ?
ਸ਼ੋਅ ਆਪਣੇ ਸਾਰੇ ਲਾਏ ਆ ਜਿੰਨੇ ਵੀ ਹੁੰਦੇ ਆ, ਜਿਵੇਂ ਜੈਪੁਰ, ਕਰਨਾਲ, ਦੇਹਰਾਦੂਨ, ਜਿੰਨੇ ਵੀ ਸ਼ੋਅ ਹੁੰਦੇ ਕੇ ਸੀ ਆਈ ਦੇ ਹੁੰਦੇ ਜਾਂ ਪਿੱਟ ਪਿੱਟ ਸ਼ੋਅ ਓਪਨ ਹੁੰਦੇ ਆ ਹਰਿਆਣੇ 'ਚ, ਇੱਧਰ ਆਪਣੇ ਲਾ ਲਓ ਪੰਜਾਬ 'ਚ, ਸਾਰੇ ਸ਼ੋਅ ਹੀ ਲਾਏ ਇਹਦੇ ਨਾਲ ਆਪਾਂ।
ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ, ਮਤਲਬ ਜਿਵੇਂ ਕਹੀਏ ਦੂਰ ਦੂਰ ਜਿੰਨੇ ਸ਼ੋਅ ਹੁੰਦੇ ਆ ਆਪਣੇ ਇੰਡੀਆ 'ਚ ਲਗਭਗ ਕਵਰ ਕੀਤੇ ਵੇ ਆ।
ਹਾਂਜੀ ਹਾਂਜੀ, ਸਾਰੇ ਸਾਰੇ ਹਾਂ।
ਤੇ ਸਾਰਿਆਂ ਦੇ ਵਿੱਚੋਂ ਕਿਵੇਂ ਪੋਜੀਸ਼ਨ ਰਹੀ ਇਹਦੀ?
ਸਾਰੇ ਪੋਜੀਸ਼ਨ ਬਹੁਤ ਵਧੀਆ ਪੋਜੀਸ਼ਨ ਰਹੀ ਇਹਦੀ। ਜਿਵੇਂ ਆਪਾਂ ਕਹਿ ਦਈਏ ਵੀ ਉਦੋਂ ਪੱਪੀ ਸੀ ਇਹ, ਛੋਟਿਆਂ ਸੀ, ਪੱਪੀ ਚ ਆਉਂਦਾ ਸੀ।
ਹਾਂਜੀ। ਹਾਂਜੀ।
ਬੈਸਟ ਪੱਪੀ ਵੀ ਲੱਗਦਾ ਰਿਹਾ ਪੂਰੇ ਸ਼ੋਅ ਦਾ ਇਹ, ਤੇ ਜ਼ਿਆਦਾਤਰ ਬੈਸਟ ਪੱਪੀ ਲੱਗਦਾ ਹੁੰਦਾ ਸੀ।
ਹਾਂਜੀ।
ਤੇ ਜਦੋਂ ਇੱਕ ਮੰਨ ਕੇ ਚਲੋ ਵੀ ਕੰਪੀਟੀਸ਼ਨ ਇਦਾਂ ਹੁੰਦਾ ਨਾ, ਉਹਦੇ ਵਿੱਚ ਲਾਈਨ ਅਪ ਕੱਢਦੇ ਆ ਐਂਡ ਤੇ ਵੀ, ਉਹਦੇ ਵਿੱਚ ਇਹ ਵੱਡਿਆਂ 'ਚ ਲੱਗਦਾ ਸੀ ਪਹਿਲੇ ਤਿੰਨ ਨੰਬਰਾਂ ਤੇ, ਚਾਰਾਂ ਤੇ।
ਹਾਂਜੀ। ਠੀਕ ਹੈ।
ਹਾਂਜੀ
ਤੇ ਇੱਕ ਯਾਰ ਜਿਵੇਂ ਸੁਖਵਿੰਦਰ ਦੀ ਗੱਲ ਵਿਚਾਲਿਆ, ਜਿਵੇਂ ਆਪਾਂ ਕੰਪੀਟੀਸ਼ਨ ਦੀ ਗੱਲ ਕਰਦੇ ਹਾਂ, ਜ਼ਿਆਦਾਤਰ ਬਰੀਡ ਆਪਾਂ ਦੇਖਦੇ ਹਾਂ ਕਈ ਵਾਰੀ ਵਿੱਚ ਆਪਣੇ ਵੀਰ ਘਰੇ ਰੱਖੀ ਬੈਠੇ ਹੁੰਦੇ ਆ, ਬਰੀਡ ਚੰਗੀ ਹੁੰਦੀ ਆ ਤੇ ਕੰਪੀਟੀਸ਼ਨ ਦੇ ਵਿੱਚ ਨਹੀਂ ਪਾਉਂਦੇ।
ਹਾਂਜੀ।
ਤੇ ਕਈ ਵਾਰੀ ਤਾਂ ਬੰਦੇ ਨੂੰ ਜਾਗ ਵੀ ਹੁੰਦੀ ਆ ਯਾਰ ਵੀ ਕੰਪੀਟੀਸ਼ਨ 'ਚ ਕਿਵੇਂ ਪਾਈਏ, ਕਿਵੇਂ ਕਰਦੇ ਆ, ਤੇ ਕੀ ਕੀ ਵੇਖਿਆ ਜਾਂਦਾ ਉਹਦੇ ਵਿੱਚ ਵੱਡੀ ਗੱਲ?
ਕੰਪੀਟੀਸ਼ਨ ਦੇ ਵਿੱਚ ਇਦਾਂ ਹੁੰਦਾ, ਜਿਵੇਂ ਮੰਨ ਕੇ ਇਹ ਬਰੀਡ ਹੈ ਤਿੱਬਤਨ ਮਾਸਟਿਫ, ਕੋਈ ਵੀ ਬਰੀਡ, ਰੋਟਵੀਲਰ ਲਾ ਲਓ, ਜਰਮਨ ਲਾ ਲਓ, ਪਹਿਲਾਂ ਇਹਨਾਂ ਦੀ ਬਰੀਡ ਕੰਪੀਟੀਸ਼ਨ ਹੁੰਦਾ, ਇਹਨਾਂ ਦਾ ਮੁਕਾਬਲਾ, ਉਹ ਚ ਬੀਓਬੀ ਤੇ ਆਰਬੀਓਬੀ, ਬੈਸਟ ਆਫ ਬਰੀਡ ਤੇ ਰਿਜ਼ਰਵ ਆਫ ਬਰੀਡ, ਉਹ ਦਿੰਦੇ ਆ।
ਹਾਂਜੀ। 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 ਠੀਕ ਹੈ।
ਉਹ ਦੋ ਰੱਖਣੇ ਹੁੰਦੇ ਆ, ਜਿਵੇਂ ਇੱਕ ਰਿੰਗ ਦੇ ਵਿੱਚ ਦੋ ਰੱਖ ਲਏ, ਸਾਰੀਆਂ ਬਰੀਡਾਂ ਦੇ ਦੋ ਦੋ ਰੱਖ ਕੇ ਫਿਰ ਇਹਨਾਂ ਦਾ ਗਰੁੱਪ ਹੁੰਦਾ।
ਠੀਕ ਹੈ।
ਇਹਨਾਂ ਦਾ ਗਰੁੱਪ ਦਾ ਬਹੁਤ ਟਫ ਹੁੰਦਾ। ਜਿਵੇਂ ਜਰਮਨ ਦਾ ਗਰੁੱਪ ਅਲੱਗ ਆ ਗਿਆ, ਇਹਦੇ ਨਾਲ ਗਰੁੱਪ 'ਚ ਹੁੰਦੇ ਆ ਰੋਟਵੀਲਰ, ਗ੍ਰੇਟ ਡੇਨ ਡਾਬਰਮੈਨ, ਵੀ ਇਹਨਾਂ ਦੇ ਵਿੱਚੋਂ ਫਿਰ ਉਹਨਾਂ ਨੇ ਤਿੰਨ ਰੱਖਣੇ ਹੁੰਦੇ।
ਹਾਂਜੀ। ਠੀਕ ਹੈ। ਠੀਕ ਹੈ।
ਇਹ ਜ਼ਿਆਦਾਤਰ ਗਰੁੱਪ ਫਸਟ ਲੱਗਦਾ ਰਿਹਾ ਇਹ, ਕਦੇ ਕਦੇ ਸੈਕੰਡ ਲੱਗਦਾ ਨਹੀਂ, ਗਰੁੱਪ ਫਸਟ ਬਹੁਤ ਲੱਗਿਆ।
ਠੀਕ ਹੈ। ਜਿਵੇਂ ਕਹਿ ਦਈਏ ਜਰਮਨ ਨੂੰ ਵੀ ਤੇ ਰੋਡਵੀਲਰ।
ਆ ਰੋਟਵੀਲਰ ਤੇ ਡਾਬਰਮੈਨ ਮੰਨ ਕੇ ਪੂਰੀਆਂ ਕਰੜੀਆਂ ਬਰੀਡਾਂ ਉਹ।
ਕਾਰਡੀਆਂ ਬਰੀਡਾਂ ਨੂੰ ਵੀ ਪਿੱਛੇ ਛੱਡ ਕੇ ਮੂਹਰੇ ਲੰਘਦਾ ਰਿਹਾ ਵਿੱਚ ਦੀ।
ਹਾਂ, ਫਿਰ ਗਰੁੱਪ ਤੋਂ ਬਾਅਦ ਫਿਰ ਲਾਈਨ ਅਪ ਲੱਗਦੇ ਆ।
ਠੀਕ ਹੈ।
ਲਾਈਨ ਅਪ ਦੇ ਵਿੱਚ ਉਹ ਅੱਠ ਕੱਢਦੇ ਹੁੰਦੇ ਜਾਂ ਦਸ ਕੱਢਦੇ ਹੁੰਦੇ ਆ।
ਠੀਕ ਹੈ।
ਉਹਨਾਂ ਵਿੱਚ ਪਹਿਲੇ ਤਿੰਨਾਂ ਤੇ ਆਉਂਦੇ ਪੂਰੇ ਸ਼ੋਅ ਦੇ ਵਿੱਚੋਂ, ਤੇ ਬੈਸਟ ਪੱਪੀ ਲੱਗਦਾ ਪੂਰੇ ਸ਼ੋਅ ਦਾ ਇਹ।
ਠੀਕ ਹੈ।
ਹਾਂਜੀ।
ਤੇ ਜਿਵੇਂ ਆਪਾਂ ਹੁਣ ਇਹਦੀ ਗੱਲ ਕਰੀਏ, ਜਿਵੇਂ ਆਪਣੇ ਕੋਲ ਆਹ ਬਰੀਡ ਪੂਰੀ ਚੰਗੀ ਆ, ਜਾਂ ਆਪਣੇ ਕੋਲ ਜਿਵੇਂ ਆਪਾਂ ਪਹਿਲਾਂ ਇੱਕ ਹੋਰ ਕੁੱਤਾ ਤੁਹਾਡਾ ਦੇਖਿਆ, ਉਹ ਪੂਰਾ ਚੰਗਾ ਸੀ, ਤੇ ਜਿਵੇਂ ਆਪਾਂ ਬਰੀਡਿੰਗ ਬਰੂਡਿੰਗ ਜਾਂ ਕਤੂਰੇ ਕਤਾਰੇ ਵਗੈਰਾ ਵੀ ਉਹ ਸੇਲ ਸੂਲ ਦਾ ਆਪਣਾ ਹੈਗਾ ਕੰਮ ਜਾਂ ਖਾਲੀ?
ਹਾਂ, ਬਰੀਡਿੰਗ ਕਰਦੇ ਹਾਂ ਆਪਾਂ।
ਹਾਂਜੀ।
ਇਸ ਦੀ ਬਰੀਡਿੰਗ ਆਪਾਂ ਗਾਂਹ ਨੂੰ ਚਾਲੂ ਕਰਾਂਗੇ। ਵੈਸੇ ਇਸ ਬਰੀਡ ਦੇ ਆਪਣੇ ਕੋਲੇ ਬੱਚੇ ਹੈਗੇ ਆ ਇੱਥੇ, ਆਪਣੇ ਐਮਐਲਏ ਆ ਫਰੀਦਕੋਟ ਤੋਂ ਕਿੱਕੀ ਢਿੱਲੋਂ ਅੰਕਲ, ਉਹਨਾਂ ਕੋਲੇ ਡੌਗ ਆ ਬਹੁਤ ਚੰਗਾ ਸਾਰਸ ਤੇ ਡਰੱਕੀ ਬਲੱਡ ਲਾਈਨ ਦਾ।
ਹਾਂਜੀ। ਠੀਕ ਹੈ। ਹਾਂਜੀ। ਹਾਂਜੀ।
ਉਸ ਤੋਂ ਆਪਾਂ ਫੀਮੇਲ ਮੀਟਿੰਗ ਕਰਾਂਗੇ। ਆਪਣੇ ਕੋਲੇ ਹੈਗੇ ਬੱਚੇ ਤਿੱਬਤਨ ਮਾਸਟਿਫ ਦੇ ਵੀ ਤੇ ਗੱਦੀ ਦੇ ਬੱਚੇ ਵੀ ਹੁੰਦੇ ਆਪਣੇ ਕੋਲੇ।
ਠੀਕ ਹੈ। ਤੇ ਆਪਣੇ ਕੋਲ ਲਗਭਗ ਜਿਵੇਂ ਕਈ ਵਾਰੀ ਬੰਦੇ ਨੂੰ ਜ- ਜਿਵੇਂ ਕਹੀਏ ਸ਼ੌਂਕ ਜਾਗ ਜਾਂਦਾ ਜਦੋਂ ਬੰਦਾ ਕੁੱਤਾ ਦੇ ਤਾਂ ਵੀ ਇੱਕ ਤਰ੍ਹਾਂ ਦਾ ਸ਼ੇਰ ਪਾਲੀ ਜਾਂਦੇ ਆਪਾਂ, ਤੇ ਜਦੋਂ ਬੰਦੇ ਨੇ ਕੋਈ ਕਤੂਰਾ ਸੁੱਥੋਂ ਲੈਣਾ ਹੋਵੇ ਬਾਈ ਦਾ, ਆਪਣੇ ਕੋਲ ਹੈਗਾ, ਹੁੰਦੇ ਆ ਉਪਲਬਧ?
ਹਾਂ ਹਾਂ, ਬੱਚੇ ਆਪਣੇ ਕੋਲੇ ਹੁੰਦੇ ਆ ਜੀ, ਬਰੀਡਿੰਗ ਕਰਦੇ ਆ ਬਹੁਤ, ਮੰਨ ਕੇ ਚਲੋ ਸੋਚ ਸਮਝ ਕੇ ਬਰੀਡਿੰਗ ਕਰਦੇ ਆ ਅਸੀਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹਦੇ ਕੋਲੇ ਵੀ ਸਾਡੇ ਕੈਨਲ ਦਾ ਬੱਚਾ ਜਾਵੇ ਤੇ ਉਹ ਚੰਗਾ ਬਣੇ ਪੂਰਾ।
ਠੀਕ ਹੈ। ਠੀਕ ਹੈ।
ਹਾਂਜੀ।
ਵੀ ਮਤਲਬ ਕੰਪੀਟੀਸ਼ਨ ਜਿੱਤੇ ਤੇ ਮੂਹਰਲੇ ਬੰਦੇ ਦਾ ਵੀ ਨਾਮ ਹੋਵੇ, ਵੱਡੀ ਗੱਲ ਹੈ ਨਾ।
ਹਾਂ, ਨਾ ਬਣੇ।
ਜਿਵੇਂ ਵੀਰਾਂ ਕੋਲ ਪਹਿਲਾਂ ਰੋਜਰ ਸੀ, ਉਹਨੇ ਪੂਰਾ ਫੁੱਲ ਚਰਚਾ ਦੇ ਵਿੱਚ ਰਿਹਾ ਕੁੱਤਾ, ਤੇ ਹੁਣ ਇਹ ਪਾਰਸ ਆ, ਤੇ ਦੂਜਾ ਆਪਣਾ ਕੁੱਤੇ ਦਾ ਨਾਂ ਕੀ ਜਿਹੜਾ ਹਾਈਟ ਦੇ ਵਿੱਚ ਆ, ਸਭ ਤੋਂ ਉੱਪਰ ਆ?
ਉਹਦਾ ਨਾਂ ਕੈਡੀ ਹੈ, ਉਹ ਰੋਜਰ ਦਾ ਬੱਚਾ ਤੇ ਗਾਂ ਉਹਦਾ ਬੱਚਾ ਹੁਣ ਆਪਣੇ ਕੋਲ ਇੱਕ ਹੈਗਾ, ਉਹ ਸ਼ੋਅ ਜਿੱਤਦਾ, ਉਹ ਵੀ ਆਪਾਂ ਦਿਖਾਵਾਂਗੇ।
ਠੀਕ ਹੈ, ਉਹ ਰੋਜਰ ਦਾ ਬੱਚਾ ਗਾ। ਠੀਕ ਹੈ, ਮਤਲਬ ਜਿਵੇਂ ਕਹਿ ਦਈਏ ਸ਼ੁਰੂ ਤੋਂ ਪੁਰਖਿਆਂ ਤੋਂ ਜਿਵੇਂ ਕਹਿ ਦਈਏ ਕੁੱਤਿਆਂ ਦੀ ਚੱਲਦੀ ਪਰੰਪਰਾ ਹਜੇ ਤੱਕ ਬਰਕਰਾਰ ਰੱਖੀ ਬੈਠੇ ਆ ਇਹ।
ਹਾਂਜੀ ਹਾਂਜੀ ਹਾਂ, ਬਰ ਬਰਕਰਾਰ ਹੈਗੀ। ਉਹ ਰੋਜਰ ਦਾ ਪੋਤਰਾ ਆਪਣੇ ਕੋਲੇ ਗ੍ਰੈਂਡਸਨ, ਬਲੈਕ ਕਲਰ ਦਾ ਜਿਹੜਾ ਇੱਕ ਸਾਲ ਦਾ ਹੋ ਗਿਆ ਉਹ ਵੀ, ਤੇ ਇਸ ਸਾਲ ਉਹਨੇ ਵੀ ਗੱਦੀਆਂ ਦੇ ਵਿੱਚ, ਸ਼ੀਪ ਡੌਗ ਦੇ ਵਿੱਚ ਬਹੁਤ ਵਧੀਆ ਸ਼ੋਅ ਜਿੱਤੇ।
ਠੀਕ ਹੈ। ਹਾਂਜੀ। ਠੀਕ ਹੈ। ਜਿਵੇਂ ਆਪਣੀ ਹੁਣ ਬੰਦੇ ਵੀਡੀਓ ਦੇਖੀ ਜਾਂਦੇ ਆ, ਬੰਦਾ ਮੰਨ ਕੇ ਚੱਲੋ ਜਿਵੇਂ ਹਾਈਟ ਦੇ ਹਿਸਾਬ ਨਾਲ ਆਪਾਂ ਡੌਗ ਦੇਖੀਏ, ਬੰਦੇ ਨਾਲ ਹੁੰਦਾ ਜੇ ਆਪਣੀ ਖੁਰਾਕ ਵਗੈਰਾ, ਜਿਵੇਂ ਇਹਦਾ ਪਾਲਣ ਪੋਸ਼ਣ ਕਿੱਦਾਂ ਦਾ ਹੁੰਦਾ, ਕਿੰਨੀ ਕੁ ਖੁਰਾਕ ਖਰੂਕ ਦਾ ਹੁੰਦਾ ਕੀ ਇਨਵਾਇਰਮੈਂਟ?
ਹਾਂਜੀ। ਖੁਰਾਕ ਇਹਨਾਂ ਦੀ ਮੰਨ ਕੇ ਚਲੋ ਖੁਰਾਕ ਇੰਨੀ ਜ਼ਿਆਦਾ ਨਹੀਂ, ਨਾਰਮਲ ਜਿੰਨੇ ਕੁ ਡੌਗ ਦੂਜੇ ਖਾਂਦੇ ਆ ਉਨੀ ਕੁ ਖੁਰਾਕ ਇਹਨਾਂ ਦੀ ਹੁੰਦੀ ਹੈ।
ਠੀਕ ਹੈ। ਠੀਕ ਹੈ।
ਖੁਰਾਕ ਦੇ ਵਿੱਚ ਆਪਾਂ ਇਹਨਾਂ ਨੂੰ ਜਿਵੇਂ ਸਵੇਰ ਦਹੀਂ ਹੋ ਗਈ ਤੇ ਦੁਪਹਿਰ ਨੂੰ ਕੋਈ ਫੀਡ ਵਗੈਰਾ ਜੇ ਭੁੱਖ ਲੱਗੇ ਤਾਂ ਦੇ ਦਿੰਦੇ ਇਹਨਾਂ ਨੂੰ, ਤੇ ਉਦੋਂ ਬਾਅਦ ਰਾਤ ਨੂੰ ਜਿਵੇਂ ਚੌਲ ਤੇ ਆਪਣਾ ਚਿਕਨ ਹੋ ਗਿਆ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ।
ਬਾਕੀ ਕੋਈ ਮਲਟੀ ਵਿਟਾਮਿਨ ਕੋਈ ਹੋਰ ਇਦਾਂ ਦਾ ਉਹ ਚੱਲੀ ਜਾਂਦਾ। ਬਾਕੀ ਮੇਨ ਤਾਂ ਕੋਟ ਦੀ ਕੇਅਰ ਰੱਖਣੀ ਪੈਂਦੀ ਹੈ, ਕਿਉਂਕਿ ਲੰਮੇ ਵਾਲ ਹੁੰਦੇ ਇਹਨਾਂ ਦੇ।
ਠੀਕ ਹੈ।
ਹਾਂਜੀ।
ਹਾਂਜੀ, ਆ ਕੋਟ ਦੀ ਜਿਵੇਂ ਆਪਾਂ ਗੱਲ ਕਰੀਏ ਵਾਲਾਂ ਦੀ, ਵਾਲਾਂ ਦੀ ਸਭ ਤੋਂ ਵੱਧ ਸੰਭਾਲ ਦੀ ਲੋੜ ਪੈਂਦੀ ਆ, ਇਹਦੇ ਬਾਰੇ ਕੀ ਕਰਨਾ ਕੁਰਨਾ ਪੈਂਦਾ ਆਪਾਂ ਨੂੰ ਕਿਵੇਂ ਵੀ?
ਹਾਂ, ਵਾਲਾਂ ਦੀ ਵੱਧ ਸੰਭਾਲ। ਅਸੀਂ ਤਾਂ ਫਿਰ ਐ ਨਾ ਕੰਘਾ ਕੁੰਘਾ ਮਾਰ ਕੇ ਰੱਖਦੇ ਹਾਂ ਡੇਲੀ।
ਠੀਕ ਹੈ, ਡੇਲੀ।
ਹੂੰ। ਜੇ ਕਿਸੇ ਨੇ ਵੈਸੇ ਨਾਰਮਲ ਰੱਖਣਾ ਘਰੇ ਸ਼ੌਂਕ ਨੂੰ, ਉਹ ਵੈਸੇ ਵੀ ਰੱਖ ਸਕਦਾ, ਮਤਲਬ ਦੋ ਪੰਜ ਸੱਤ ਦਿਨਾਂ ਤੋਂ ਕੰਘਾ ਮਾਰ ਸਕਦਾ।
ਠੀਕ ਹੈ, ਮਤਲਬ ਠੀਕ ਹੈ।
ਕੋਈ ਨਹੀਂ ਜ਼ਰੂਰੀ ਵੀ ਡੇਲੀ ਕੰਘਾ ਮਾਰਨਾ। ਹੁਣ ਅਸੀਂ ਸ਼ੋਅ ਲਾਉਣੇ ਇਹਨਾਂ ਨੂੰ ਤੇ ਉਹ ਸਾਫ ਸਫਾਈ ਰੱਖਣਾ ਤੇ ਕੋਟ ਨੂੰ ਵਧੀਆ ਮੇਨਟੇਨ ਕਰਕੇ ਰੱਖਣਾ, ਉਹ ਫਿਰ ਸਾਡੀ ਇੱਕ ਮਜਬੂਰੀ ਬਣ ਜਾਂਦੀ ਹੈ ਨਾ, ਵਧੀਆ ਤਰੀਕੇ ਨਾਲ ਸਾਂਭ ਕੇ ਰੱਖਣਾ।
ਠੀਕ ਹੈ। ਠੀਕ ਹੈ। ਜਿਵੇਂ ਆਪਾਂ ਕਹਿ ਦਈਏ ਮਿੱਤਰੋ, ਜਿਵੇਂ ਪਸ਼ੂਆਂ ਵਾਲਾ ਬੰਦਾ ਨਹੀਂ ਹੁੰਦਾ ਜੀ, ਜਿਵੇਂ ਡੇਅਰੀ ਫਾਰਮ ਵਾਲੇ ਆਪਾਂ ਗੱਲ ਕਰਦੇ ਹਾਂ ਵੀ ਤੜਕੇ ਵੀ ਘੰਟਾ ਲਾਉਣਾ ਪੈਂਦਾ ਤੇ ਆਥਣੇ ਵੀ ਘੰਟਾ ਲਾਉਣਾ ਪੈਂਦਾ,
ਹਾਂਜੀ ਹਾਂਜੀ। ਹਾਂ, ਲਾਉਣਾ ਪੈਂਦਾ ਘੰਟਾ, ਇਹ ਤਾਂ ਹੈ।
ਤੇ ਬਾਕੀ ਗੇੜਾ ਗੂੜਾ ਵੀ ਕਢਾਉਣਾ ਪੈਂਦਾ, ਫੇਰ ਕਿਤੇ ਜਾ ਕੇ ਇਹ ਬਰਕਰਾਰ ਰਹਿੰਦੀ ਆ ਬਰੀਡ।
ਹੂੰ ਹੂੰ।
ਜੇ ਆਪਾਂ ਕਹੀਏ ਜਿਵੇਂ ਆਪਾਂ ਦੇ ਆਪਾਂ ਦੇਖਦੇ ਹਾਂ ਜ਼ਿਆਦਾਤਰ ਸੰਗਲ ਪਾ ਕੇ ਜਾਂ ਪਿੰਜਰੇ ਦੇ ਵਿੱਚ ਮੁੜ ਕੇ ਕੱਢਣਾ ਨਹੀਂ, ਉਹਦੇ ਫਿਰ ਲੱਤਾਂ ਲੁੱਤਾਂ ਵਿੰਗੀਆਂ ਹੋ ਜਾਂਦੀਆਂ ਨਾ ਜੀ।
ਆ ਮੇਨ ਤਾਂ ਮੇਨ ਤਾਂ ਜਦੋਂ ਇਹ ਬਰੀਡ ਆ ਨਾ, ਜਦੋਂ ਮੰਨ ਕੇ ਬੱਚਾ ਇਹ, ਇਹਨੇ ਇੱਕ ਸਾਲ ਚ ਆਪਦੀ ਗਰੋਥ ਲੈਣੀ ਹੈ ਪੂਰੀ।
ਹਾਂਜੀ।
ਜਿਹੜੀ ਹਾਈਟ ਇੱਕ ਸਾਲ ਦੇ ਵਿੱਚ ਲੈ ਲੈਂਦੇ ਇਹ, ਜਿਵੇਂ ਹੁਣ ਇੱਕ ਸਾਲ ਚ ਹਾਈਟ ਆਪਦੀ ਪੂਰੀ ਪੂਰੀ ਕਰ ਗਿਆ।
ਠੀਕ ਹੈ। ਠੀਕ ਹੈ।
ਇੱਕ ਸਾਲ ਇਹਨਾਂ ਦਾ ਫੁੱਲ ਗੌਰ ਰੱਖਣੀ ਪੈਂਦੀ ਹੈ।
ਠੀਕ ਹੈ।
ਇੱਕ ਸਾਲ ਇਹਨਾਂ ਨੂੰ ਮਲਟੀ ਵਿਟਾਮਿਨ, ਕੋਈ ਕੈਲਸ਼ੀਅਮ, ਪੂਰੀ ਸਪਲੀਮੈਂਟ ਵਗੈਰਾ ਦੇਣੇ ਪੈਂਦੇ ਆ। ਇਹ ਨਹੀਂ ਵੀ ਆਪਾਂ ਨੂੰ ਕੋਈ ਜ਼ਰੂਰੀ ਹੈ, ਪਰ ਜੇ ਆਪਾਂ ਉਹਨੂੰ ਚੰਗਾ ਡੌਗ ਬਣਾਉਣਾ ਫਿਰ ਦੇਣੇ ਪੈਂਦੇ ਆ।
ਠੀਕ ਹੈ। ਠੀਕ ਹੈ, ਮਤਲਬ ਉੱਤੇ ਹੀ ਰਹਿਣਾ ਪੈਂਦਾ ਫਿਰ ਤਾਂ ਆਪਾਂ ਨੂੰ।
ਹਾਂ, ਫਿਰ ਆਪਾਂ ਨੂੰ ਥੋੜੀ ਜਿਹੀ ਕੇਅਰ ਵਧੀਆ ਕਰਨੀ ਪੈਂਦੀ ਹੈ। ਜੇ ਮੰਨ ਕੇ ਆਪਾਂ ਘਰੇ ਰੱਖਣਾ ਹੈ, ਨਾਰਮਲ ਰਾਖੀ ਨੂੰ ਰੱਖਣਾ ਹੈ, ਫਿਰ ਇਹਨਾਂ ਵਾਸਤੇ ਲੱਸੀ ਬੈਸਟ ਹੈ।
ਠੀਕ ਹੈ।
ਤੇ ਬਸ ਘਰੇ ਜਿਹੜੀ ਰੋਟੀ ਬਣਦੀ, ਰੋਟੀ ਤੇ ਲੱਸੀ, ਦੋ ਚੀਜ਼ਾਂ ਬੈਸਟ ਹੈ ਇਹਨਾਂ ਵਾਸਤੇ।
ਠੀਕ ਹੈ।
ਉਹ ਬਸ ਕਰੋ, ਬਸ ਉਹ ਪਾਉਣੀ ਚਾਹੀਦੀ।
ਤੇ ਜਿਵੇਂ ਹੁਣ ਆਪਾਂ ਤੁਹਾਡਾ ਕੁੱਤਾ ਦੇਖਿਆ ਸੀਗਾ ਦੋ ਮੰਥ ਦਾ ਉਹ ਹਲੇ, ਉਹ ਆਪਣਾ ਸੇਲ ਲਈ ਮਤਲਬ ਹੈਗਾ ਪੂਰਾ।
ਹਾਂ, ਬੱਚਾ ਦੋ ਮੰਥ। ਹਾਂਜੀ ਹਾਂਜੀ, ਉਹ weight ਵੀ ਉਹਦਾ ਚੌਦਾਂ ਪੰਦਰਾਂ ਕਿਲੋ weight ਆ ਹੁਣ।
ਠੀਕ ਹੈ। ਠੀਕ ਹੈ, ਚੌਦਾਂ ਕਿਲੋ ਦਾ ਉਹ।
ਹਾਂ, ਵੱਡੇ ਆਪਣਾ ਜਿਹੜਾ ਡੌਗ ਜੰਬੋ ਆ, ਸ਼ਾਇਦ ਆਪਣੇ ਤੁਸੀਂ ਲਾ ਦਿਓ ਉੱਪਰ ਵੀਡੀਓ ਦੀ, ਉਹ ਜੰਬੋ ਦਾ ਬੱਚਾ ਉਹ।
ਹਾਂਜੀ ਹਾਂਜੀ।
ਤੇ ਬਰਾਊਨੀ ਫੀਮੇਲ ਆਪਣੇ ਹਰਿਆਣੇ ਚ ਭਵਾਨੀ, ਉਸ ਫੀਮੇਲ ਦਾ ਹੈ।
ਠੀਕ ਹੈ। ਠੀਕ ਹੈ।
ਮਤਲਬ ਬਹੁਤ ਚੰਗੀਆਂ ਲਾਈਨਾਂ ਦਾ ਬੱਚਾ ਉਹ।
ਜਿਵੇਂ ਕਿ ਇਹਦੀ ਬਲੱਡ ਲਾਈਨ ਵੀ ਪੂਰੀ ਚੰਗੀ ਆ ਤੇ ਵਜਨ ਉਹਦਾ ਚੌਦਾਂ ਕਿਲੋ ਤੋਂ ਪਲੱਸ ਹੋਊਗਾ ਤੇ ਦੋ ਮੰਥ ਆ।
ਹਾਂ, ਚੌਦਾਂ ਕਿਲੋ।
ਤੇ ਜੇ ਤੁਹਾਨੂੰ ਕੁੱਤਾ ਹੁਣ ਜਿਵੇਂ ਤੁਸੀਂ ਸਕਰੀਨ ਦੇ ਉੱਤੇ ਦੇਖੀ ਜਾਂਦੇ ਹੋ, ਤੁਸੀਂ ਦਰਸ਼ਨ ਪਾ ਕੇ ਕਹਿ ਨਹੀਂ ਸਕਦੇ ਵੀ ਇਹ ਦੋ ਮਹੀਨਿਆਂ ਦਾ।
ਹਾਂ, ਦੋ ਮਿੰਟ।
ਗਰੋਥ ਪੂਰੀ ਚੰਗੀ ਫੜੀ ਵੀ ਆ ਕੁੱਤੇ ਨੇ।
ਹਾਂ, ਗਰੋਥ ਇਹ ਬਰੀਡ ਹੀ ਇਦਾਂ ਦੀ ਹੈ, ਜੇ ਆਪਾਂ ਚੰਗੀ ਬਲੱਡ ਲਾਈਨ ਦੇ ਬਰੀਡਿੰਗ ਕਰਾਉਂਦੇ ਆ ਤਾਂ ਬੱਚੇ ਇਦਾਂ ਹੀ ਆਉਂਦੇ ਇਹਨਾਂ ਦੇ, ਦੋ ਦੋ ਮਹੀਨਿਆਂ ਦੇ ਬੱਚੇ ਚੌਦਾਂ ਪੰਦਰਾਂ ਪੰਦਰਾਂ ਕਿਲੋ ਦੇ ਹੋ ਜਾਂਦੇ ਆ।
ਠੀਕ ਹੈ। ਠੀਕ ਹੈ, ਦੋ ਦੋ ਮਹੀਨਿਆਂ ਦੇ ਪੂਰੀ ਮੰਨ ਮੰਨ ਕੇ ਚੱਲੋ ਵੀ ਹਾਈਟ ਤੇ weight ਪੂਰਾ ਉਹਦਾ ਗੇਨ ਕਰਨ ਲੱਗ ਜਾਂਦੇ ਦੀ ਗੱਲ ਕਰੀਏ।
ਕਿਉਂਕਿ ਆਪਣੇ ਕਰਨਾਲ ਨਾ ਬਹੁਤ ਵੱਡਾ ਡੌਗ ਸ਼ੋਅ ਹੁੰਦਾ ਹੈ।
ਹਾਂਜੀ, ਕਰਨਾਲ ਵੱਡਾ ਸੋ ਹੁੰਦਾ ਪੂਰਾ।
ਕਰਨਾਲ ਉੱਥੇ ਪੂਰੇ ਇੰਡੀਆ ਤੋਂ ਕੁੱਤੇ ਪਹੁੰਚਦੇ ਆ।
ਹਾਂਜੀ।
ਉੱਥੇ ਇਹ ਰਿਜ਼ਰਵ ਵੈਸਟਰਨ ਸ਼ੋਅ ਲੱਗਿਆ ਵੀ ਸੈਕਿੰਡ ਵੈਸਟਰਨ ਸ਼ੋਅ, ਇਹਦੇ ਉੱਤੇ ਬਲੈਕ ਕਲਰ ਦਾ ਇੱਕ ਸ਼ਾਇਦ ਜਰਮਨ ਲੱਗਿਆ ਉਦੋਂ।
ਠੀਕ ਹੈ।
ਤੇ ਮੰਨ ਕੇ ਚੱਲੋ ਵੀ ਉੱਥੇ ਰੋਟਵੀਲਰ, ਡਾਵਰਮੈਨ, ਗ੍ਰੇਡਨ ਪੂਰੇ ਚੜ੍ਹਦੇ ਤੋਂ ਚੜ੍ਹਦੇ ਕੁੱਤੇ ਆਏ ਸੀ।
ਠੀਕ ਹੈ।
ਮੰਨ ਕੇ ਚੱਲੋ ਵੀ ਉੱਥੇ ਸਾਨੂੰ ਵੀ ਡਰ ਸੀ ਵੀ ਅੱਜ ਕੀ ਬਣੂਗਾ, ਪਰ ਉੱਥੇ ਸੈਕਿੰਡ ਆਇਆ ਇਹ ਪੂਰੇ ਸ਼ੋਅ 'ਚੋਂ, ਪੂਰੇ ਭਾਰਤ ਦੇ ਕੁੱਤੇ ਪਹੁੰਚੇ ਸੀ ਉੱਥੇ।
ਹਾਂਜੀ। ਠੀਕ ਹੈ। ਪੂਰੇ ਸ਼ੋਅ 'ਚੋਂ। ਠੀਕ ਹੈ।
ਹਾਂ।
ਤੁਸੀਂ ਆਪ ਲਾ ਲਓ ਮਿੱਤਰੋ ਨਸਲ ਕਿੰਨੀ ਚ- ਇਹ ਬਾਕੀ ਆਪਣੀ ਫਿਰ ਹੋਮ ਬਰੀਡ ਹੀ ਹੈ ਇਹ।
ਨਹੀਂ, ਇਹ ਹੋਮ ਬਰੀਡ ਨਹੀਂ, ਆਪਣੇ ਇੱਕ ਹਿਮਰਤਨ ਕੈਨਲ ਹੈ, ਆਪਣੇ ਬਾਈ ਜੀਤ ਖਹਿਰੇ ਵਰਗੇ ਚਲਾਉਂਦੇ ਆ ਉਹਨਾਂ ਨੂੰ, ਆਪਣਾ ਸਿੰਮਾ ਹੋ ਗਿਆ ਬਾਈ, ਗੁਰਮਨ ਹੋ ਗਿਆ, ਇਹ ਚਲਾਉਂਦੇ ਆ ਉਹਨੂੰ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਤੋਂ ਆਪਾਂ ਬੱਚਾ ਲਿਆ ਸੀ ਢਾਈ ਮਹੀਨਿਆਂ ਦਾ।
ਠੀਕ ਹੈ।
ਹਾਂਜੀ, ਤੇ ਇਹ ਫਿਰ ਅੱਗੇ ਆਪਾਂ ਇਹਨੂੰ ਸ਼ੋਆਂ ਲਈ ਆਪਣੀ ਗੱਲ ਹੀ ਉਹਨਾਂ ਨੇ ਹੋਈ, ਆਪਾਂ ਇਹ ਸ਼ੋਆਂ ਵਾਸਤੇ ਕੋਈ ਸਾਨੂੰ ਬੱਚਾ ਦਿਓ ਚੰਗਾ, ਕਿਉਂਕਿ ਉਹ ਵਧੀਆ ਬਰੀਡਿੰਗ ਕਰਦੇ ਆ।
ਤੇ
ਇਹਦਾ ਜਿਹੜਾ ਫਾਦਰ ਹੈ, ਮੈਂ ਤੁਹਾਨੂੰ ਦੱਸਣਾ ਹੈ ਵੀ ਇਹਦਾ ਫਾਦਰ ਇੰਡੀਆ ਦਾ ਗ੍ਰੈਂਡ ਚੈਂਪੀਅਨ ਹੈ।
ਹਾਂਜੀ।
ਮੰਨ ਕੇ ਇੰਡੀਆ ਦੇ ਵਿੱਚ ਆਪਣਾ ਇੱਕ ਚੇਨਈ ਸ਼ੋਅ ਹੁੰਦਾ, ਬਹੁਤ ਵੱਡਾ ਸ਼ੋਅ ਹੁੰਦਾ, ਉੱਥੇ ਪੂਰੇ ਭਾਰਤ ਦੇ ਡੌਗ ਪਹੁੰਚਦੇ ਆ।
ਹਾਂਜੀ। ਠੀਕ ਹੈ।
ਉੱਥੇ ਇਹਦਾ ਫਾਦਰ ਫਸਟ ਆਇਆ, ਮੰਨ ਕੇ ਵੈਸਟਰਨ ਸ਼ੋਅ ਲੱਗਿਆ ਉੱਥੇ।
ਵੈਸਟਰਨ ਸੋ ਇੰਡੀਆ ਦੇ ਵਿੱਚੋਂ ਮਿੱਤਰੋ ਵੱਡੀ ਗੱਲ ਹੈ।
ਹਾਂ, ਇਹਦਾ ਫਾਦਰ। ਹਾਂ, ਇਹਦਾ ਫਾਦਰ ਵੀ ਮੰਨ ਕੇ ਚਲੋ ਜਿੰਨੇ ਇਹ ਸ਼ੋਅ ਜਿੱਤ ਰਿਹਾ, ਇਹਦਾ ਫਾਦਰ ਵੀ ਉਨੀ ਜਿੱਤ ਰਿਹਾ।
ਠੀਕ ਹੈ, ਉਹ ਵੀ ਉਨੀ ਜਿੱਤੀ ਜਾਂਦਾ।
ਹਾਂ, ਉਹ ਤਾਂ ਮੰਨ ਕੇ ਚਲੋ ਉਹਨੂੰ ਦੋ ਸਾਲ ਹੋ ਗਏ ਜਿੱਤਦੇ ਨੂੰ, ਬਹੁਤ ਸ਼ੋਅ ਜਿੱਤੀ ਜਾਂਦਾ ਉਹ।
ਠੀਕ ਹੈ। ਤੇ ਹੁਣ ਇਧਰੋਂ ਵੀ ਚੱਲ ਪਿਆ ਬੈਸਟ ਪੱਪੀ ਤੋਂ, ਜਿਵੇਂ ਕਹੀਏ ਜਮਾ ਨਿੱਕਾ ਹੁੰਦਾ ਸੋ ਜਿੱਤਣ ਲੱਗ ਗਿਆ ਸੀ ਕੁੱਤਾ।
ਹਾਂ, ਛੋਟਾ ਹੁੰਦਾ ਹੀ।
ਤੇ ਹੁਣ ਜਿੱਦੇ ਮਰਜ਼ੀ ਮੰਨ ਕੇ ਚਲੋ ਵੀ ਕੰਪੀਟੀਸ਼ਨ ਤੇ ਇਹ ਜਾਂਦਾ, ਚਾਰ ਟਰਾਫੀਆਂ ਪੰਜ ਟਰਾਫੀਆਂ ਪੱਕੀਆਂ ਹੁੰਦੀਆਂ ਇਹਦੀਆਂ।
ਹਾਂ, ਕਿਉਂਕਿ ਇੱਕ ਤਾਂ ਬੀਓਬੀ ਦੀ ਹੋ ਜਾਂਦੀ ਹੈ, ਜਿਵੇਂ ਦੋ ਰਿੰਗਾਂ ਲੱਗਦੀਆਂ ਜੀ, ਦੋ ਬੀਓਬੀ ਦੀਆਂ ਹੋ ਗਈਆਂ, ਜੇ ਰਿਜ਼ਰਵ ਬੀਓਬੀ ਲੱਗਦਾ ਜਾਂ ਬੀਓਬੀ, ਬਾਕੀ ਉਸ ਤੋਂ ਬਾਅਦ ਗਰੁੱਪ ਦੀਆਂ ਹੋ ਗਈਆਂ, ਫਿਰ ਵੈਸਟਰਨ ਸ਼ੋਅ ਦੋ ਰਿੰਗਾਂ ਦਾ ਹੋ ਗਿਆ, ਟਰੋਫੀਆਂ ਪੰਜ ਛੇ ਹੋ ਜਾਂਦੀਆਂ।
ਹਾਂਜੀ। ਠੀਕ ਹੈ। ਹਾਂਜੀ। ਤੇ ਹੁਣ ਇਹਦੀਆਂ ਉਪਲਬਧੀਆਂ ਤਾਂ ਤੁਹਾਨੂੰ ਆਪਾਂ ਦੱਸ ਹੀ ਦਿੱਤੀਆਂ, ਤੇ ਹੁਣ ਜਿਹੜਾ ਵੱਡੀ ਹਾਈਟ ਵਾਲਾ ਜਿਹਦੀ ਅਸੀਂ ਸ਼ੁਰੂ ਤੋਂ ਗੱਲ ਕਰੀ ਜਾਂਦੇ ਹਾਂ ਮੈਂ ਤੇ ਸੁਖਵਿੰਦਰ, ਹੁਣ ਤੁਹਾਨੂੰ ਉਹਦੇ ਦਰਸ਼ਨ ਪਾਉਣੇ ਆ ਮਿੱਤਰੋ, ਵੱਡੀ ਗੱਲ।
ਜਿਹਦਾ ਫਾਦਰ ਆਪਣੇ ਇੰਡੀਆ ਦਾ ਸਭ ਤੋਂ ਵੱਡਾ ਡੌਗ ਆ ਤੇ ਉਹਦਾ ਬੱਚਾ ਗਾ ਜਿਹੜਾ, ਉਹਦੀ ਹਾਈਟ ਵੀ ਲਗਭਗ ਆਪਦੇ ਫਾਦਰ ਦੇ ਬਰਾਬਰ ਹੀ ਆ ਹੁਣ।
ਹਾਂ, ਬਰਾਬਰ ਹੀ ਹੈ।
ਤੇ ਹੁਣ ਉਸਨੂੰ ਉਹ ਦਿਖਾਉਣੇ ਆ ਵੀ ਕਿਵੇਂ ਆ। ਤੁਸੀਂ ਕਹਿੰਦੇ ਹੋਗੇ ਗੱਲਾਂ ਜਿਹੀਆਂ ਕਰੀ ਜਾਂਦੇ ਆ, ਸ਼ੁਰੂ ਤੋਂ ਕਹਿੰਦੇ ਆ ਵੱਡੀ ਹਾਈਟ ਵਾਲਾ, ਤੇ ਹੁਣ ਤੁਹਾਨੂੰ ਉਹਦੇ ਦਰਸ਼ਨ ਪਾਉਣੇ ਆ।
ਆ ਗਿਆ ਉਹ ਵੱਡੀ ਹਾਈਟ ਵਾਲਾ ਦਾ ਬੱਚਾ, ਇਹਦਾ ਇਹਦਾ ਦਾਦਾ ਦਾਦਾ ਰੋਜਰ।
ਚਲੋ ਜੀ। ਤੇ ਆ ਆ ਗਿਆ ਮਿੱਤਰੋ ਸਭ ਤੋਂ ਵੱਡੀ ਹਾਈਟ ਵਾਲਾ ਡੌਗ ਦਾ ਬੱਚਾ। ਤੇ ਇਹਦਾ ਦਾਦਾ ਜਿਵੇਂ ਕਹਦੀ, ਇਹਦਾ ਦਾਦਾ ਵੀ ਪਹਿਲਾਂ ਵੀਰਾਂ ਕੋਲ ਸੀ ਤੇ ਉਹਦਾ ਨਾਂ ਸੀ ਰੋਜਰ।
ਹਾਂ, ਰੋਜਰ ਸੀ ਜੀ।
ਤੇ ਜਿੱਥੋਂ ਵੀਰਾਂ ਨੂੰ ਇਹ ਬਰੀਡ ਦੇ ਨਾਲ ਪੂਰਾ ਮੋਹ ਪ੍ਰੇਮ ਪਿਆ। ਤੇ ਇੱਕ ਯਾਰ ਗੱਲ ਤੁਹਾਡੀ ਵਿਚਾਲੇ ਆ ਸੁਖਵਿੰਦਰ, ਮੈਂ ਗੱਲ ਇਹ ਪੁੱਛਣੀ ਚਾਹੁੰਦਾ, ਜਿਹੜਾ ਆਪਾਂ ਪਹਿਲਾਂ ਡੌਗ ਦਿਖਾਇਆ ਪਾਰਸ, ਉਹ ਆ ਗਿਆ ਹਿਮਾਲੀਅਨ ਸ਼ੀਪ ਨਾ, ਇਹ ਹਿਮਾਲੀਅਨ ਸ਼ੀਪ, ਉਹ ਤਿੱਬਤਨ ਮਾਸਟਿਫ, ਤੇ ਦੋਨਾਂ ਦੇ ਵਿੱਚ ਫਰਕ ਕੀ ਹੈ ਨਸਲਾਂ ਦੇ?
ਹਾਂਜੀ। ਨਹੀਂ, ਉਹ ਇਹ ਹਿਮਾਲਿਆ ਸ਼ੀਪ ਡੌਗ ਹੈ, ਉਹ ਤਿੱਬਤਨ ਮਾਸਟਿਫ ਹੈ। ਫਰਕ ਇਹਨਾਂ ਨਾ ਅੱਜ ਤੱਕ ਜ਼ਿਆਦਾਤਰ ਕਿਸੇ ਨੂੰ ਫਰਕ ਦਾ ਪਤਾ ਨਹੀਂ ਲੱਗਿਆ ਵੀ।
ਹਾਂਜੀ
ਫਰਕ ਮੈਂ ਤੁਹਾਨੂੰ ਦੱਸਦਾ ਜੀ। ਆਹ ਇਹਦਾ ਫੇਸ ਦੇਖੋ ਇੱਕ ਮਿੰਟ। ਇਹਦਾ ਫੇਸ ਥੋੜਾ ਜਿਹਾ ਨਾ ਜਿਵੇਂ ਹਲਕਾ ਜਿਹਾ ਲੰਬਾਈ 'ਚ ਹੋਊਗਾ, ਜਿਵੇਂ ਆਪਾਂ ਕਹਿ ਦਈਏ ਵੀ ਸ਼ੇਪ ਹੋਊਗਾ।
ਹਾਂਜੀ, ਲੰਬਾਈ ਦੇ ਵਿੱਚ। ਹਾਂਜੀ
ਉਹਦਾ ਫੇਸ you shape ਥੋੜਾ ਜਿਹਾ ਗੋਲਾਈ 'ਚ ਹੁੰਦਾ ਹੈ।
ਹਾਂਜੀ, ਠੀਕ ਹੈ
ਬਾਕੀ ਇਹਦੀਆਂ ਜਿਹੜਾ ਸ਼ੀਪ ਡੌਗ ਹੁੰਦਾ, ਇਹਦੀਆਂ ਥੋੜੀਆਂ ਲੱਤਾਂ ਲੰਮੀਆਂ ਹੁੰਦੀਆਂ, ਧਾੜ ਛੋਟੀ ਹੁੰਦੀ ਹੈ।
ਠੀਕ ਹੈ ਠੀਕ ਹੈ
ਤੇ ਜਿਹੜਾ ਆ ਗਿਆ ਆਪਣਾ ਤਿੱਬਤਨ ਮਾਸਟਿਫ, ਉਹਦੀਆਂ ਧਾੜ ਤੇ ਲੱਤਾਂ ਇੱਕ ਬਰਾਬਰ ਹੁੰਦੀਆਂ।
ਠੀਕ ਹੈ
ਇਹਦੀ ਥੋੜੀ ਜੀ ਤਿੱਬਤਨ ਮਾਸਟਿਫ ਨਾਲੋਂ ਲੰਬਾਈ ਵੀ ਵੱਧ ਹੁੰਦੀ ਹੈ।
ਠੀਕ ਹੈ, ਲੰਬਾਈ ਵੀ ਵੱਧ ਹੁੰਦੀ ਹੈ।
ਹਾਂ, ਲੰਬਾਈ ਵੱਧ ਹੁੰਦੀ ਹੈ।
ਤੇ ਇਹਦੀ ਜੇ ਆਪਾਂ ਜਿਵੇਂ ਕਹੀਏ ਬਾਲਾਂ ਬੂਲਾਂ ਦੀ ਕੇਅਰ ਕਰੀਏ ਤੇ ਵਾਲੇ ਬੜੇ ਸੋਹਣੇ ਲੱਗਦੇ ਆ। ਇਹ ਡੇਲੀ ਕੰਘੇ ਦਾ ਕਮਾਲ ਆ ਫਿਰ।
ਹਾਂ ਹਾਂ, ਡੇਲੀ ਮੰਨ ਕੇ ਕੰਘਾ ਕੇਅਰ ਤਾਂ ਕਰਨੀ ਪੈਂਦੀ ਹੈ।
ਠੀਕ ਹੈ। ਆਪਾਂ ਇਹ ਡੌਗ ਦੀ ਉਪਲਬਧੀਆਂ ਦੀ ਗੱਲ ਕਰੀਏ, ਕਿਹੜੇ ਕਿਹੜੇ ਸ਼ੋਅ ਲਾਏ ਆ ਇਹਨੇ?
ਇਹ ਵੀ ਆਪਣੇ ਮੰਨ ਕੇ ਚੱਲੋ ਵੀ ਜਿੰਨੇ ਵੀ ਸ਼ੋਆਂ ਤੇ ਗਿਆ, ਆਪਦੀ ਬਰੀਡ ਦੇ ਵਿੱਚ ਫਸਟ ਹੀ ਆਇਆ ਇਹ।
ਹਾਂਜੀ, ਠੀਕ ਹੈ।
ਤੇ ਇੰਡੀਅਨ ਇੱਕ ਨਾ ਇੱਕ ਮੰਨ ਕੇ ਚੱਲੋ ਜਿਹੜੀ ਇੰਡੀਅਨ ਬਰੀਡ ਆ, ਉਹਨਾਂ ਦੀ ਇੱਕ ਅੱਡ ਰਿੰਗ ਹੁੰਦੀ ਹੈ ਤੇ ਉਹਦੇ ਚ ਬੈਸਟ ਇੰਡੀਅਨ ਬਰੀਡ ਕੱਢਦੇ ਹੁੰਦੇ ਆ।
ਹਾਂਜੀ, ਠੀਕ ਹੈ
ਜਿੰਨੇ ਸ਼ੋਆਂ ਤੇ ਗਿਆ, ਬੈਸਟ ਇੰਡੀਅਨ ਬਰੀਡ ਲੱਗਿਆ ਇਹ।
ਠੀਕ ਹੈ।
ਹਾਂਜੀ।
ਤੇ ਜਿਸ ਹਿਸਾਬ ਨਾਲ ਇਹਦੀ ਹਾਈਟ ਆ, ਫਰੈਂਡਲੀ ਬਹੁਤ ਆ ਤੁਹਾਡੇ ਡੌਗ ਸਾਰੇ ਹੀ ਲਗਭਗ ਆ।
ਹਾਂ, ਫਰੈਂਡਲੀ ਸਾਡੇ ਸਾਰੇ ਡੌਗ ਆ, ਕਿਉਂਕਿ ਅਸੀਂ ਨਾ ਉਹਨਾਂ ਨੂੰ ਤਿਆਰ ਹੀ ਇਦਾਂ ਕਰਦੇ ਆ ਵੀ ਅਸੀਂ ਇਹਨਾਂ ਨੂੰ ਮੰਨ ਕੇ ਸ਼ੋਆਂ ਤੇ ਲੈ ਕੇ ਜਾਣਾ ਹੁੰਦਾ ਵੀ ਡੌਗ ਫਰੈਂਡਲੀ ਰਵੇ ਥੋੜਾ ਜਿਹਾ, ਕਿਉਂਕਿ ਹਰ ਰੋਜ਼ ਬਾਹਰ ਜਾਂਦੇ ਆ, ਫਿਰ ਕਾਰ ਤੇ ਸਫ਼ਰ ਵੀ ਕਰਨਾ ਹੁੰਦਾ ਡੌਗ ਨੇ ਇੰਨੀ ਇੰਨੀ ਦੂਰ ਦਾ, ਤੇ ਮੰਨ ਕੇ ਉੱਥੇ ਸ਼ੋਅ ਵੀ ਕਰਨੇ ਹੁੰਦੇ ਆ।
ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ
ਜਿਹੜਾ ਫਰੈਂਡਲੀ ਡੌਗ ਹੈ, ਉਹ ਰੱਖਣ ਦੇ ਵਿੱਚ ਥੋੜੀ ਜੀ ਮੰਨ ਕੇ ਆਸਾਨੀ ਹੁੰਦੀ ਹੈ।
ਹਾਂਜੀ,
ਮੈਂ ਜੇ ਰੱਖਣ ਨੂੰ ਮੰਨ ਕੇ ਦੂਜੂ ਰੱਖ ਲੈਂਦੇ, ਥੋੜਾ ਅਗਰੈਸਿਵ ਹੋ ਜਾਣਾ ਸੀ ਇਹਨਾਂ ਨੇ, ਪਰ ਆਪਾਂ ਪਹਿਲੇ ਦਿਨੋਂ ਥੋੜੇ ਫਰੈਂਡਲੀ ਰੱਖੇ ਆ।
ਠੀਕ ਹੈ। ਤੇ ਇਹ ਨਸਲ ਦੀ ਜੇ ਆਪਾਂ ਗੱਲ ਕਰੀਏ, ਆਪਣੀ ਇੰਡੀਅਨ ਬਰੀਡ ਆ ਮਿੱਤਰੋ, ਸਭ ਤੋਂ ਪਹਿਲਾਂ ਦੇ ਵਿੱਚ ਜਿਵੇਂ ਕਹਿ ਦਈਏ ਵੱਡੇ ਪਿੰਡਾਂ ਦੇ ਵਿੱਚ ਆਪਾਂ ਕਹਿ ਦਈਏ ਜਿਵੇਂ ਸਰਦਾਰ ਨਹੀਂ ਹੁੰਦੇ, ਉਹਨਾਂ ਦੇ ਹੁੰਦੇ ਸੀ ਇਹ ਕੁੱਤੇ ਰੱਖੇ ਹੋਏ।
ਹਾਂਜੀ।
ਉਦੋਂ ਬਾਅਦ ਦੇ ਵਿੱਚ ਜਿਵੇਂ ਜਿਵੇਂ ਉਹ ਖਤਮ ਹੋਏ, ਉਵੇਂ ਉਵੇਂ ਬਰੀਡ ਵੀ ਇਹ ਖਤਮ ਹੁੰਦੀ ਜਾ ਰਹੀ ਸੀ।
ਹਾਂ, ਬਰੀਡ ਖਤਮ ਹੁੰਦੀ ਹੈ।
ਤੇ ਹੁਣ ਜੇ ਆਪਾਂ ਗੱਲ ਕਰੀਏ ਕਿਸੇ ਪਿੰਡ ਦੇ ਵਿੱਚ ਜੇ ਵੱਡੇ ਗੱਦੀ ਦੀ ਨਸਲ ਕਰੀ ਜਾਂ ਆਪਾਂ ਓਡਾਂ ਵਾਲੇ ਵੀ ਕਹਿ ਦਿੰਦੇ ਹਾਂ ਹਨਾ ਇਹਨਾਂ ਨੂੰ, ਤੇ ਹਰੇਕ ਪਿੰਡ ਦੇ ਵਿੱਚ ਮੈਂ ਕਹਿੰਦਾ ਕਿਸੇ ਘਰ ਕੋਲ ਇੱਕ ਟਾਵਾਂ ਕੁੱਤਾ ਹੋਊ ਇਹ।
ਹਾਂਜੀ। ਇਹ ਬਹੁਤ ਘੱਟ ਹੈ। ਇਹ ਨਾ ਬਰੀਡ ਮੰਨ ਕੇ ਆਪਣੇ ਲੋਕ ਨਾ ਇੰਡੀਅਨ ਇੰਡੀਅਨ ਬਰੀਡ ਨੂੰ ਛੱਡ ਕੇ ਹੋਰ ਬਰੀਡਾਂ ਮਗਰ ਪੈ ਗਏ, ਤੇ ਉਹਦਾ ਮੰਨ ਕੇ ਚਲੋ ਵੀ ਨੁਕਸਾਨ ਇਹ ਹੋਇਆ ਵੀ ਇੱਕ ਤਾਂ ਬਿਮਾਰ ਬਹੁਤ ਹੁੰਦੀਆਂ ਹੋਰ ਬਰੀਡਾਂ।
ਹਾਂਜੀ ਹਾਂਜੀ, ਠੀਕ ਹੈ।
ਅਸੀਂ ਵੀ ਰੱਖ ਕੇ ਵੇਖਿਆ, ਜਰਮਨ ਸ਼ੈਫਰਡ ਸਾਰੇ ਰੱਖ ਕੇ ਵੇਖਿਆ, ਲੈਬਰੇ।
ਹਾਂ, ਸਹੀ ਗੱਲ ਹੈ।
ਆਪਾਂ ਮਾੜਾ ਨਹੀਂ ਕਹਿੰਦੇ ਕਿਸੇ ਬਰੀਡ ਨੂੰ, ਬਰੀਡਾਂ ਬਹੁਤ ਚੰਗੀਆਂ ਸਾਰੀਆਂ ਆਪਦੀ ਆਪਦੀ ਜਗ੍ਹਾ, ਪਰ ਸਾਨੂੰ ਲੱਗਿਆ ਵੀ ਇਹ ਬਰੀਡ ਹੈ ਜਿਹੜੀ ਇੰਡੀਅਨ ਬਰੀਡ ਆਪਣੇ ਗੱਦੀ ਹੋ ਗਏ, ਹਿਮਾਲਯਨ ਸ਼ੀਪ ਡੌਗ, ਇਹ ਇਹ ਬਿਮਾਰ ਬਹੁਤ ਘੱਟ ਹੁੰਦੇ,
ਹਾਂ ਹਾਂ, ਠੀਕ ਹੈ, ਮਤਲਬ ਕੇਅਰ ਦੀ ਘੱਟ ਲੋੜ ਪੈਂਦੀ ਹੈ ਇਹਨਾਂ ਨੂੰ।
ਬਹੁਤ ਘੱਟ ਲੋੜ।
ਬਾਕੀ ਇਹਨਾਂ ਨੂੰ ਰੱਖ ਕਿੱਦਾਂ ਮਰਜ਼ੀ ਲਓ, ਠੀਕ ਹੈ।
ਠੀਕ ਹੈ।
ਤੇ ਬਾਕੀ ਕਿਉਂਕਿ ਮੇਨ ਤਾਂ ਇਹ ਹੁੰਦਾ ਨਾ ਵੀ ਇਹ ਇੱਕ ਸਭ ਤੋਂ ਵੱਡੀ ਗੱਲ ਹੈ ਰਖਵਾਲੀ ਵਾਸਤੇ, ਇਹਨਾਂ ਦੇ ਨੇਚਰ ਦੇ ਵਿੱਚ ਆ ਰਖਵਾਲੀ।
ਹਾਂਜੀ।
ਪਹਿਲਾਂ ਇਹ ਮੰਨ ਕੇ ਅੱਜ ਤੋਂ ਪਿੱਛੋਂ ਤੋਂ ਗੱਲ ਕਰੀਏ, ਜਦੋਂ ਸੌ ਸਾਲ ਪਹਿਲਾਂ ਜਾਂ ਡੇਢ ਸੌ ਸਾਲ ਪਹਿਲਾਂ, ਉਦੋਂ ਇਹ ਡੌਗ ਭੇਡਾਂ ਬੱਕਰੀਆਂ ਵਾਲਿਆਂ ਕੋਲੇ, ਹੁਣ ਵੀ ਸ਼ਾਇਦ ਥੋੜੇ ਬਹੁਤੇ ਹੈਗੇ ਰੱਖੇ ਉਹਨਾਂ ਕੋਲੇ, ਹੁਣ ਚੰਗੇ ਨਹੀਂ।
ਹਾਂ, ਹਿਮਾਚਲ ਦੇ ਵਿੱਚ ਹੈਗੀ ਆ ਉਧਰ।
ਹਿਮਾਚਲ 'ਚ, ਉੱਤਰਾਖੰਡ 'ਚ, ਨੇਪਾਲ 'ਚ ਉਹਨਾਂ ਕੋਲੇ ਰੱਖੇ ਹੁੰਦੇ ਸੀ ਪਹਾੜਾਂ 'ਚ।
ਹਾਂ ਹਾਂ।
ਉਹ ਜਦੋਂ ਕਦੇ ਇੱਧਰ ਆਪਣੇ ਪੰਜਾਬ 'ਚ ਜਾਂ ਮੈਦਾਨੀ ਏਰੀਆ 'ਚ ਆਉਂਦੇ ਤੇ ਜਿਹੜੇ ਆਪਣੇ ਲੋਕਾਂ ਨੇ ਚੰਗੇ ਚੰਗੇ ਡੌਗ ਉਹਨਾਂ ਤੋਂ ਲੈ ਲਏ, ਉਹ ਅੱਗੇ ਦੇ ਅੱਗੇ ਉਹਨਾਂ ਦੀ ਬਰੀਡਿੰਗ ਇਦਾਂ ਹਾਂ ਹੋਈ ਗਈ।
ਹੋ ਗਈ। ਤੇ ਇਹ ਵੀਰਾਂ ਕੋਲ ਮਿੱਤਰੋ ਦੋਨੇ ਨਸਲਾਂ ਦੇ ਕਤੂਰੇ ਹੁੰਦੇ ਆਪਣੇ ਕੋਲ,
ਹਾਂ, ਦੋਨਾਂ ਦੇ, ਤਿੱਬਤਨ ਮਾਸਟਿਫ ਵੀ ਜੀ ਤੇ ਗੱਦੀ ਵੀ।
ਤਿੱਬਤਨ ਮਾਸਟਿਫ ਤੇ ਵੱਡਾ ਗੱਦੀ ਮਿੱਤਰੋ, ਦੋਨੇ ਨਸਲਾਂ ਦੇ ਕਤੂਰੇ ਵੀ ਮਿਲ ਜਾਂਦੇ ਆ ਤੇ ਬਰੀਡਿੰਗ ਵੀ ਕਰਦੇ ਆ। ਤੇ ਵੀਰ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਗੱਲਬਾਤ ਕਰ ਸਕਦੇ ਹੋ। ਤੇ ਇਹ ਰੋਜਰ ਦਾ ਜਿਵੇਂ ਕਰੀਏ ਪੋਤਾ ਹੈਗਾ, ਤੇ ਰੋਜਰ ਦੀ ਉਧਰ ਫੋਟੋ ਤੇ ਮਾਰਦੀ ਕੈਮਰਾ, ਦੇਖ ਸਕਦੇ ਹੋ ਮਿੱਤਰੋ, ਵੀਰ ਪ੍ਰਗਟ ਫੜੀ ਖੜਾ ਤੇ ਲੱਕ ਤੋਂ ਉੱਚਾ ਹੋਗਾ ਉਹ।
ਹਾਂ, ਇਹ ਪੋਤਰ। ਹਾਂ, ਉਹਦੀ ਹਾਈਟ ਬਹੁਤ ਸੀ ਜੀ।
ਹਾਈਟ ਬਹੁਤ ਸੀ ਤੇ ਸੱਤੀ ਪੈਂਤੀ ਤੋਂ ਛੱਤੀ ਇੰਚ ਦਾ ਸੀ। ਤੇ ਇਹਦੀ ਹਾਈਟ ਕਿੰਨੀ ਕੁ ਆ ਜੀ?
ਇਹਦੀ ਹੋਊਗੀ ਜੀ ਤੇਤੀ ਇੰਚ ਹੋਊਗਾ ਇਹ।
ਠੀਕ ਹੈ, ਤੇਤੀ ਇੰਚ ਹਾਈਟ ਦੇ ਕਰੀਬ ਇਹਦੀ ਹਾਈਟ ਆ। ਤੇ ਇਹ ਹੁਣ ਸੂਹ ਸੂ ਲਾਉਂਦਾ ਗਾ ਇਸ ਵਾਰ ਆਪਾਂ ਲਾਉਣੇ ਇਹਨੂੰ?
ਹਾਂ, ਸ਼ੋਅ ਤਾਂ ਵਧੀਆ ਜਿੱਤਿਆ, ਤੁਹਾਨੂੰ ਦੱਸਿਆ ਜਿਵੇਂ ਸ਼ੋਅ ਤਾਂ ਇਹ ਮੰਨ ਕੇ ਚਲੋ ਜਿੰਨੇ ਸ਼ੋਆਂ ਤੇ ਗਿਆ ਆਪਦੀ ਬਰੀਡ ਦੇ ਵਿੱਚ ਫਸਟ ਹੀ ਆਇਆ ਇਹ।
ਠੀਕ ਹੈ।
ਹਾਂਜੀ
ਜਿਵੇਂ ਕਹਦੇ ਮਿੱਤਰੋ ਪੂਰਾ ਨਾਂ ਰੋਸ਼ਨ, ਦੋ ਡੌਗ ਆ ਵੀਰ ਕੋਲ, ਦੋਨੇ ਪੂਰੇ ਚੰਗੇ ਆ ਜਿਹੜੇ ਤੁਹਾਨੂੰ ਦਰਸ਼ਨ ਕਰਾਤੇ, ਤੇ ਇੱਕ ਇਹਨਾਂ ਦਾ ਵੱਡਾ ਡੌਗ ਆ, ਉਹ ਦਰਸ਼ਨ ਕਰਾਤਾ ਤੁਹਾਨੂੰ। ਤੇ ਬਾਕੀ ਕਤੂਰੇ ਵੀਰਾਂ ਕੋਲ ਹੁੰਦੇ ਆ ਕਿ ਇਹ ਕਿਸੇ ਵੀਰ ਨੂੰ ਨਸਲ ਇਹ ਰੱਖਣ ਦਾ ਪਾਲਣ ਦਾ ਸ਼ੌਂਕ ਹੋਵੇ ਤਾਂ ਵੀਰ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤਾਂ ਕਤੂਰੇ ਇਹਨਾਂ ਤੋਂ ਲਿਜਾ ਸਕਦੇ ਹੋ।
ਹਾਂਜੀ ਇੱਕ ਆਪਣਾ ਨੰਬਰ ਹੋਰ ਹੈ, ਬਾਈ ਆ ਨਹੀਂ ਸਕੇ ਸਵੇਗ ਬਰਗਾੜੀ ਤੋਂ, ਉਹ ਅੱਧੇ ਡੌਗ ਆਪਣੇ ਉੱਥੇ ਆ, ਆਪਾਂ ਅੱਧੇ ਤਿੰਨ ਡੌਗ ਹੀ ਵਿਖਾਏ ਆ ਇੱਥੇ, ਤਿੰਨ ਡੌਗ ਉੱਥੇ ਹੈ।
ਹਾਂਜੀ ਹਾਂਜੀ ਹਾਂਜੀ। ਉਹਨਾਂ ਦਾ ਕੰਟੈਕਟ ਨੰਬਰ ਕੀ ਹੈ ਜੀ?
ਚੁਰਾਨਵੇਂ ਛੇ ਸੌ ਪੰਜਾਹ ਜ਼ੀਰੋ ਪਚਵੰਜਾ ਡਬਲ ਜ਼ੀਰੋ ਇਹ ਉਹਨਾਂ ਨੰਬਰ ਆ।
ਹਾਂਜੀ। ਠੀਕ ਹੈ, ਜ਼ੀਰੋ ਪਚਵੰਜਾ ਡਬਲ ਜ਼ੀਰੋ ਨੰਬਰ ਦੋਵੇਂ ਆਪਾਂ ਸਕਰੀਨ ਦੇ ਉੱਤੇ ਚਲਾ ਦਾਂਗੇ ਤੇ ਉੱਥੋਂ ਵੀਰ ਨਾਲ ਸੰਪਰਕ ਕਰ ਸਕਦੇ ਹੋ, ਚਾਹੇ ਤੁਸੀਂ ਬਰੀਡਿੰਗ ਕਰਾਉਣੀ ਆ, ਚਾਹੇ ਕੋਈ ਪੱਪੀ ਲੈਣਾ, ਤੇ ਸ- ਐਂ ਮੰਨ ਕੇ ਚੱਲੋ ਜਾਂ ਕੋਈ ਗੱਲਬਾਤ ਵੀ ਗਹਿਰੀ ਕਿਸੇ ਬੰਦੇ ਕੋਲ ਬਰੀਡ ਰੱਖੀ ਆਉਂਦੀ ਆ, ਕੋਈ ਕੇਅਰ ਕਰਦਾ ਪੁੱਛਣਾ ਹੁੰਦਾ, ਉਹ ਵੀ ਪੁੱਛ ਸਕਦੇ ਹੋ, ਕੋਈ ਵੱਡੀ ਗੱਲ ਨਹੀਂ।
ਬਾਕੀ ਨੰਬਰ, ਹਾਂ, ਨੰਬਰ ਸਕਰੀਨ ਤੇ ਚਲਾ ਦਿਓ ਦੋਨੇ। ਹਾਂ,
ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਓਕੇ।